ਉਹਨਾਂ ਦੇ ਨਾਲ ਸੰਬੰਧ ਰੱਖਦੇ ਆ। ਇਹ ਪੂਰਾ ਕ੍ਰਿਮੀਨਲ ਵਾਕਿਆ, ਯਾਨੀ ਕਿ ਸੁਖਬੀਰ ਬਾਦਲ ਦੇ ਉੱਤੇ ਹਮਲਾ ਕਿਸ ਤਰੀਕੇ ਦੇ ਨਾਲ ਹੋਇਆ, ਕਿਵੇਂ ਉਹ ਆਏ ਨੇ, ਇਹਦੇ ਉੱਤੇ ਹੁਣ ਬਹੁਤ ਜਲਦ ਸਭ ਕੁਝ ਵੱਡਾ ਖੁਲਾਸਾ ਹੋਏਗਾ ਕਿ ਕਿਸੇ ਦੀ ਪਿੱਛੇ ਬਹੁਤ ਵੱਡੀ ਇਹਦੇ ਕਨਸਪੀਰੇਸੀ ਹੈ, ਕਿਉਂਕਿ ਜਿਹੜੀ ਪ੍ਰਸ਼ਾਸਨ ਹੈ ਉਹ ਕਹਿ ਰਿਹਾ ਕਿ 175 ਫੋਰਸ ਜਿਹੜੀ ਹੈ ਉਸ ਪੈਰੀਫੇਰੀ ਦੇ ਉੱਤੇ ਲੱਗੀ ਹੋਈ ਸੀਗੀ। ਐਸਐਸਪੀ ਲੈਵਲ ਦੇ ਸਿਕਿਉਰਿਟੀ ਜਿਹੜੇ ਵਾਲੇ ਉੱਥੇ ਉਹਨੂੰ ਦੇਖ ਰਹੇ ਸੀਗੇ। ਫਿਰ ਨਰਾਇਣ ਜਿਹੜਾ ਆ, ਨਰਾਇਣ ਚੌੜਾ, ਉਹ ਕਿਵੇਂ ਉੱਥੇ ਆਇਆ? ਹਾਲਾਂਕਿ ਨਰਾਇਣ ਚੌੜਾ ਬਾਰੇ ਜਿਹੜਾ ਆ ਇਹ ਕਹਿੰਦੇ ਕਿ ਕ੍ਰਿਮੀਨਲ ਹੈ ਔਰ ਇੱਥੋਂ ਤੱਕ ਕਿ ਜਿਹੜੇ ਵੱਡੇ ਲੈਵਲ ਦੇ ਆਫੀਸਰਸ ਨੇ ਉਹਨਾਂ ਨੇ ਆਪਣੀ ਇੱਕ ਬਾਈਟ ਦੇ ਵਿੱਚ ਇਹ ਕਹਿ ਦਿੱਤਾ ਕਿ ਉਹ ਅੱਤਵਾਦੀ ਵੀ ਹੈ। ਸੋ ਫਿਲਹਾਲ ਇਹ ਵਰਡ ਜਿਹੜੇ ਉਹਨਾਂ ਦੇ ਵੱਲੋਂ ਵਰਤੇ ਗਏ ਨੇ। ਸੁਖਬੀਰ ਬਾਦਲ ਦੇ ਉੱਤੇ ਹਮਲਾ ਕਰਨ ਵਾਲਾ ਨਰਾਇਣ ਚੌੜਾ, ਤੁਸੀਂ ਦੇਖੋ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਆ ਔਰ ਕਹਿੰਦੇ ਨੇ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਕਈ ਤਰੀਕੇ ਦੇ ਨਾਲ ਇਹੋ ਜਿਹੀਆਂ ਕਾਰਵਾਈਆਂ ਦੇ ਉੱਤੇ ਜਿਹੜੇ ਕਰ ਇਲਜ਼ਾਮ ਅੰਜਾਮ ਦੇਣ ਦੇ ਲਈ ਜਿਹੜੇ ਉਹ ਜੇਲ੍ਹ 'ਚ ਜਾ ਚੁੱਕੇ ਨੇ। ਖਾਲਿਸਤਾਨੀ ਲਿਬਰਲ ਫੋਰਸ ਦੇ ਨਾਲ ਇਹਨਾਂ ਨੂੰ ਜੋੜਿਆ ਜਾ ਰਿਹਾ। ਔਰ ਇਸ ਤੋਂ ਇਲਾਵਾ ਹੁਣ ਬਹੁਤ ਵੱਡੀ ਅਪਡੇਟ ਹੈ ਕਿ ਜਦੋਂ ਨਰਾਇਣ ਚੌੜਾ ਉੱਥੇ ਗਿਆ ਤੇ ਕਹਿੰਦੇ ਨੋਟਿਸ ਵੀ ਕੀਤਾ ਗਿਆ। ਇੱਕ ਪੁਲਿਸ ਅਧਿਕਾਰੀ ਦਾ ਨਾਮ ਦੱਸਿਆ ਜਾ ਰਿਹਾ ਰਸ਼ਪਾਲ ਸਿੰਘ। ਰਸ਼ਪਾਲ ਸਿੰਘ ਦੇ ਵੱਲੋਂ ਨੋਟਿਸ ਕੀਤਾ ਗਿਆ ਔਰ ਜਦੋਂ ਉਹ ਅੰਦਰ ਜਾਂਦਾ ਹੈ ਤੇ ਰਸ਼ਪਾਲ ਸਿੰਘ ਦੇਖਦਾ ਹੈ ਕਿ ਸ਼ਾਇਦ ਸੁਖਬੀਰ ਬਾਦਲ ਦੇ ਨਾਲ ਕੁਝ ਗਲਤ ਨਾ ਕਰੇ, ਕਿਉਂਕਿ ਕਹਿੰਦੇ ਆ ਕਿ ਇਹ ਕ੍ਰਿਮੀਨਲ ਰਿਕਾਰਡ ਹੈ ਨਰਾਇਣ ਚੌੜਾ ਦਾ। ਔਰ ਨਰਾਇਣ ਚੌੜਾ ਜਦੋਂ ਉੱਥੇ ਤੱਕ ਪਹੁੰਚਿਆ ਤੇ ਰਸ਼ਪਾਲ ਹੀ ਉਹ ਬੰਦਾ ਆ ਦੱਸਿਆ ਜਾ ਰਿਹਾ ਜਿਹੜਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਹਾਲ ਤੱਕ ਜਿਹੜੀ ਵੱਡੀ ਅਪਡੇਟ ਦਿੱਤੀ ਜਾ ਰਹੀ ਹੈ ਕਿ ਨਰਾਇਣ ਚੌੜਾ ਨੂੰ ਜਿਹੜਾ ਪੁਲਿਸ ਅਧਿਕਾਰੀ ਰਸ਼ਪਾਲ ਦੇ ਵੱਲੋਂ ਜਿਹੜਾ ਆ ਫੜਿਆ ਗਿਆ, ਉਹਨਾਂ ਦੀ ਬਾਂਹ ਜਿਹੜੀ ਆ ਉੱਪਰ ਕੀਤੀ ਗਈ ਤਾਂ ਜੋ ਹਵਾਈ ਫਾਇਰ ਹੋਇਆ, ਨਹੀਂ ਤੇ ਸੁਖਬੀਰ ਬਾਦਲ ਦੇ ਗੋਲੀ ਲੱਗ ਸਕਦੀ ਸੀਗੀ। ਸੁਖਬੀਰ ਬਾਦਲ ਦੇ ਉੱਤੇ ਜਾਨਲੇਵਾ ਹਮਲੇ ਦੇ ਵਿੱਚ ਵੱਡੀ ਅਪਡੇਟ ਹੈ ਕਿ ਪੁਲਿਸ ਅਧਿਕਾਰੀ ਰਸ਼ਪਾਲ ਦਾ ਨਾਮ ਆ ਰਿਹਾ ਕਿ ਪੁਲਿਸ ਅਧਿਕਾਰੀ ਰਸ਼ਪਾਲ ਹੈ ਜਿਸ ਨੇ ਨਰਾਇਣ ਚੌੜਾ ਨੂੰ ਨੋਟਿਸ ਕੀਤਾ ਔਰ ਉਸ ਨੇ ਹੀ ਬਾਂਹ ਜਿਹੜੀ ਆ ਉੱਪਰ ਕੀਤੀ ਆ। ਫਿਲਹਾਲ ਇਹ ਤਸਵੀਰ ਇੱਕ ਸਾਈਡ ਦੇ ਉੱਤੇ ਚੱਲ ਰਹੀ ਹੈ ਉਸ ਵਾਕਿਆ ਦੀ ਜਦੋਂ ਕਿ ਸੁਖਬੀਰ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਹੁੰਦਾ ਆ। ਸੁਖਬੀਰ ਬਾਦਲ ਜਿਹੜੇ ਨੇ, ਕਿਉਂਕਿ ਆਪਣੀ ਉਹਨਾਂ ਨੂੰ ਸਜ਼ਾ ਲੱਗੀ ਹੋਈ ਹੈ ਔਰ ਇਹ ਬਾਹਰ ਬੈਠਦੇ ਨੇ, ਜਿਹੜਾ ਆਪਣਾ ਕਹਿ ਲਈਏ ਕਿ ਕੱਲ ਤੋਂ ਤਸਵੀਰਾਂ ਵੀ ਆਈਆਂ ਹੋਈਆਂ ਸੀਗੀਆਂ ਵੀ ਅਬ ਤਖਤੀ ਪਾ ਕੇ ਉਹਨਾਂ ਨੂੰ ਬਿਲਕੁਲ ਸੇਵਾਦਾਰਾਂ ਵਾਂਗੂ ਹੱਥ ਦੇ ਵਿੱਚ ਬਰਛਾ ਫੜ ਕੇ ਬਾਹਰ ਬੈਠਣਾ ਪੈ ਰਿਹਾ। ਪਰ ਅੱਜ ਸੁਖਬੀਰ ਬਾਦਲ ਦੇ ਉੱਤੇ ਜਾਨਲੇਵਾ ਹਮਲਾ, ਪੂਰਾ ਮੀਡੀਆ ਪੈਨ ਸੀ ਸੁਖਬੀਰ ਬਾਦਲ ਦੇ ਉੱਤੇ ਉਸ ਸਮੇਂ, ਕਿਉਂਕਿ ਅੱਜ ਤੋਂ ਮੀਡੀਆ ਕੱਲ ਤੋਂ ਅਪਡੇਟ ਦੇ ਰਿਹਾ ਜਦੋਂ ਸੁਖਬੀਰ ਬਾਦਲ ਬੈਠਦੇ ਨੇ ਔਰ ਉਹਨਾਂ ਦੇ ਬਾਰੇ ਦੱਸ ਵੀ ਰਿਹਾ ਕਿ ਸੁਖਬੀਰ ਬਾਦਲ ਨਜ਼ਰਾਂ ਨਹੀਂ ਮਿਲਾ ਰਹੇ ਲੋਕਾਂ ਦੇ ਨਾਲ, ਨਜ਼ਰਾਂ ਚੁਰਾ ਕੇ ਬੈਠਦੇ ਉੱਥੇ ਸੰਗਤ ਤੋਂ, ਕਿਉਂਕਿ ਲੱਗਦਾ ਹੈ ਕਿ ਉਹਨਾਂ ਨੂੰ ਅੰਦਰੋਂ ਸ਼ਾਇਦ ਸਭ ਕੁਝ ਆ ਰਿਹਾ ਸੀਗਾ। ਪਰ ਹੁਣ ਅੱਜ ਜੋ ਹੋ ਗਿਆ ਉਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਨੇ। ਸੁਖਬੀਰ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਹੋਇਆ, ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਆ, ਗੋਲੀ ਚਲਾਉਣ ਵਾਲਾ ਖਾਲਿਸਤਾਨੀ ਫੋਰਸਸ ਦੇ ਨਾਲ ਜੋੜਿਆ ਜਾ ਰਿਹਾ, ਉਸ ਨੂੰ ਖਾਲਿਸਤਾਨੀ ਲਿਬਰਲ ਫੋਰਸ ਦੇ ਨਾਲ ਉਹਨੂੰ ਜੋੜਿਆ ਜਾ ਰਿਹਾ। ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਕਹਿੰਦੇ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਆ, 12 ਤੋਂ ਜ਼ਿਆਦਾ ਗੰਭੀਰ ਕੇਸਾਂ ਦੇ ਵਿੱਚ ਨਾਂ ਜੁੜਿਆ ਹੋਇਆ। 2013 ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ, 2018 ਦੇ ਵਿੱਚ ਜੇਲ੍ਹ ਤੋਂ ਬਾਹਰ ਆਇਆ ਸੀਗਾ, 1984 ਵੇਲੇ ਵੀ ਪਾਕਿਸਤਾਨ ਗਿਆ ਸੀਗਾ, 1984 ਵੇਲੇ ਵੀ ਉਹ ਪਾਕਿਸਤਾਨ ਗਿਆ ਹੋਇਆ ਸੀਗਾ। ਸੋ ਨਰਾਇਣ ਚੌੜਾ ਕਿਹਦੀ ਸ਼ਹਿ ਦੇ ਉੱਤੇ ਇਹ ਕਰ ਰਿਹਾ ਜਾਂ ਨਰਾਇਣ ਚੌੜਾ ਨੇ ਇਹ ਸਿਰਫ ਤੇ ਸਿਰਫ ਆਪਣੀ ਜਿਹੜਾ ਉਹਦੇ ਆਪਣਾ ਦਿਮਾਗ ਚੱਲਿਆ ਇਹਦੇ ਉੱਤੇ। ਇਹਦੇ ਉੱਤੇ ਵੀ ਹੁਣ ਕਿਉਂਕਿ ਪੁਲਿਸ ਜਿਹੜੀ ਹੈ ਉਹ ਰਿਮਾਂਡ ਲਏਗੀ, ਪੁੱਛਤਾਛ ਕੀਤੀ ਜਾਏਗੀ ਔਰ ਕਿਹਾ ਜਾ ਰਿਹਾ ਕਿ 175 ਪੁਲਿਸ ਕਰਮਚਾਰੀ ਉਸ ਸਾਈਡ ਦੇ ਉੱਤੇ ਲੱਗੇ ਹੋਏ ਆ, ਕਿਉਂਕਿ ਉੱਥੇ Sukhbir Badal ਵਰਗੇ ਜਿਹੜੇ ਵੱਡੇ ਬੰਦੇ ਆਏ ਹੋਏ ਨੇ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਜ਼ਾ ਲਾਈ ਗਈ ਹੈ, ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਦੇ ਲਈ ਉੱਥੇ ਬੈਠੇ ਨੇ ਔਰ 175। ਹਾਲਾਂਕਿ ਉੱਥੇ ਉੱਚ ਅਧਿਕਾਰੀ ਕਹਿੰਦੇ ਆ ਵੀ ਅਸੀਂ ਫਰਿਸਕਿੰਗ ਨਹੀਂ ਕਰ ਸਕਦੇ ਕਿਉਂਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਆ। ਗੱਲ ਉਹਨਾਂ ਦੀ ਬਿਲਕੁਲ ਸਹੀ ਆ, ਫਰਿਸਕਿੰਗ ਨਹੀਂ ਹੋ ਸਕਦੀ, ਪਰ ਉਹਦੇ ਨਾਲ ਨਾਲ ਜੇ ਦੇਖਿਆ ਜਾਵੇ ਹੁਣ ਤੱਕ ਦੀ ਵੱਡੀ ਅਪਡੇਟ ਹੈ, ਸੁਖਬੀਰ ਬਾਦਲ ਜਿਹੜੇ ਨੇ ਉਹਨਾਂ ਦੇ ਜਾਨਲੇਵਾ ਹਮਲਾ ਕਰਨ ਵਾਲੇ ਨੂੰ ਲੈ ਕੇ ਪੂਰੀ ਡਿਟੇਲ ਸਾਹਮਣੇ ਆ ਗਈ ਆ ਔਰ ਇਹ ਕੇਸ ਦੀ ਸ਼ੈ ਦੇ ਉੱਤੇ ਹੋਇਆ ਇਹ ਵੀ ਪਤਾ ਲੱਗ ਜਾਏਗਾ, ਕਿਉਂਕਿ ਇਹ ਕੁਇਕ ਰਿਮਾਂਡ ਹੋਏਗਾ ਔਰ ਇਸ ਦੇ ਉੱਤੇ ਸਾਰੀ ਅਪਡੇਟ ਤੁਹਾਨੂੰ ਚੰਦ ਕੁ ਮਿੰਟਾਂ ਦੇ ਵਿੱਚ ਮਿਲ ਜਾਏਗੀ। ਵਾਲ-ਵਾਲ ਬਚੇ ਨੇ ਸੁਖਬੀਰ ਬਾਦਲ, ਪਰ ਸੁਖਬੀਰ ਬਾਦਲ ਦੇ ਉੱਤੇ ਹਮਲੇ ਨੂੰ ਲੈ ਕੇ ਹੁਣ ਅਪਡੇਟ ਆਈ ਹੈ। ਕਹਿੰਦੇ ਵੀ ਨਰਾਇਣ ਚੌੜਾ ਜਦੋਂ ਉਸ ਸਾਈਡ ਦੇ ਉੱਤੇ ਜਾ ਰਿਹਾ ਸੀ, ਕਿਉਂਕਿ ਕਹਿੰਦੇ ਨੇ 175 ਪੁਲਿਸ ਕਰਮਚਾਰੀ ਉੱਥੇ ਲੱਗੇ ਹੋਏ ਸੀਗੇ ਔਰ ਰਸ਼ਪਾਲ ਸਿੰਘ ਨਾਂ ਦਾ ਪੁਲਿਸ ਕਰਮਚਾਰੀ ਆ ਜਿਸ ਨੇ ਨਰਾਇਣ ਚੌੜਾ ਨੂੰ ਨੋਟਿਸ ਕੀਤਾ, ਨਰਾਇਣ ਚੌੜਾ ਨੂੰ ਨੋਟਿਸ ਕੀਤਾ, ਕਿਉਂਕਿ ਨਰਾਇਣ ਚੌੜਾ ਜਿਹੜੇ ਮੈਂ ਦੱਸਿਆ ਵੀ ਉਹਨਾਂ ਦੇ ਉੱਤੇ ਪਹਿਲਾਂ ਵੀ ਕ੍ਰਿਮੀਨਲ ਐਕਟੀਵਿਟੀਜ਼ 12 ਤੋਂ ਜ਼ਿਆਦਾ ਗੰਭੀਰ ਕੇਸਾਂ ਦੇ ਨਾਲ ਜੁੜਿਆ ਹੋਇਆ ਨਰਾਇਣ ਚੌੜਾ ਆ। ਔਰ ਉਹ ਕਹਿੰਦੇ ਵੀ ਜਦੋਂ ਰਸ਼ਪਾਲ ਉਹਨਾਂ ਨੇ ਨੋਟਿਸ ਕੀਤਾ ਤਾਂ ਉਹਨਾਂ ਨੇ ਇੱਕਦਮ ਉਹਦੇ ਪਿੱਛੇ ਗਏ ਔਰ ਜਦੋਂ ਹਮਲਾ ਕਰਨ ਲੱਗਾ ਤਾਂ ਉਹਨਾਂ ਨੇ ਬਾਂਹ ਚੱਕ ਦਿੱਤੀ ਆ ਤਾਂ ਜੋ ਹਵਾਈ ਫਾਇਰ ਹੋਏ, ਨਹੀਂ ਤਾਂ ਸੁਖਬੀਰ ਬਾਦਲ ਦੇ ਉੱਤੇ ਇਹ ਗੋਲੀ ਲੱਗਣੀ ਸੀਗੀ। ਬਾਲ-ਬਾਲ ਬਚੇ ਨੇ ਸੁਖਬੀਰ ਬਾਦਲ ਔਰ ਉਹਨਾਂ ਦੇ ਉੱਤੇ ਹਮਲੇ ਨੂੰ ਲੈ ਕੇ ਵੱਡੀ ਅਪਡੇਟ ਹੈ ਕਿ ਰਸ਼ਪਾਲ ਸਿੰਘ ਨਾਂ ਦਾ ਕਰਮਚਾਰੀ ਹੈ ਜਿਹੜਾ ਕਿ ਪੁਲਿਸ ਕਰਮਚਾਰੀ, ਜਿਸ ਨੇ ਨਰਾਇਣ ਚੌੜਾ ਨੂੰ ਨੋਟਿਸ ਕੀਤਾ ਤੇ ਉਸ ਤੋਂ ਬਾਅਦ ਉਸਨੇ ਕੁਇਕ ਐਕਸ਼ਨ ਵੀ ਲਿਆ। ਇਹ ਪੁਲਿਸ ਦੇ ਵੱਲੋਂ ਜਿਹੜੀ ਹੈ ਹਾਇਰ ਅਥਾਰਟੀ ਦੇ ਵੱਲੋਂ ਜਿਹੜੀ ਹੈ ਇੱਕ ਬਰੀਫਿੰਗ ਦੇ ਵਿੱਚ ਦੱਸਿਆ ਗਿਆ ਆ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਕੁਝ ਚੰਦ ਕੁ ਮਿੰਟਾਂ ਦੇ ਵਿੱਚ ਤਸਵੀਰਾਂ ਦਿਖਾਵਾਂਗੇ ਸੁਖਬੀਰ ਬਾਦਲ ਦੀਆਂ। ਸੁਖਬੀਰ ਬਾਦਲ ਕਿਵੇਂ ਨੇ, ਕੀ ਉਹ ਸ਼ੌਕ ਦੇ ਵਿੱਚ ਨੇ, ਕਿ ਸੁਖਬੀਰ ਬਾਦਲ ਨੂੰ ਜਿਹੜਾ ਆ ਕਿੱਥੇ ਲੈ ਕੇ ਗਏ ਨੇ, ਇਹ ਸਭ ਕੁਝ ਦੱਸਾਂਗੇ। ਹਾਲਾਂਕਿ ਸਿਕਿਉਰਿਟੀ ਦੇ ਕਰਕੇ ਇਹ ਰੈਵਲੇਸ਼ਨ ਨਹੀਂ ਹੈਗੀ, ਪਰ ਸੁਖਬੀਰ ਬਾਦਲ ਬਾਰੇ ਵੀ ਵੱਡੀ ਅਪਡੇਟ ਆ ਰਹੀ ਹੈ ਥੋੜੇ ਚੰਦ ਕੁ ਮਿੰਟਾਂ ਦੇ ਵਿੱਚ। ਸਾਡੇ ਸਹਿਯੋਗੀ ਜਿਹੜੇ ਨੇ ਉੱਥੇ ਪਹੁੰਚ ਚੁੱਕੇ ਨੇ, ਮੈਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗਾ। ਫਿਲਹਾਲ ਸੁਖਬੀਰ ਬਾਦਲ ਦੇ ਉੱਤੇ ਹਮਲੇ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਹੈ ਕਿ ਹਮਲਾ ਕਰਨ ਵਾਲਾ ਜਿਹੜਾ ਸੀਗਾ ਉਹ ਖਾਲਿਸਤਾਨੀ ਲਿਬਰਲ ਫੋਰਸਸ ਨਾਲ ਜੋੜਿਆ ਜਾ ਰਿਹਾ, 12 ਤੋਂ ਜ਼ਿਆਦਾ ਗੰਭੀਰ ਮਾਮਲੇ ਉਹਦੇ ਤੇ ਨੇ। ਔਰ ਇੱਕ ਚੀਜ਼ ਜਿਹੜੀ ਬਹੁਤ ਇੰਪੋਰਟੈਂਟ ਦੱਸੀ ਜਾ ਰਹੀ ਹੈ ਪੁਲਿਸ ਕਰਮਚਾਰੀਆਂ ਦੇ ਵੱਲੋਂ, ਹਾਇਰ ਅਥਾਰਟੀ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿ ਨਰਾਇਣਗੜ੍ਹ ਨੂੰ ਜਦੋਂ ਨੋਟਿਸ ਕੀਤਾ ਗਿਆ ਤਾਂ ਰਸ਼ਪਾਲ ਸਿੰਘ ਦਾ ਨਾਮ ਦਾ ਪੁਲਿਸ ਕਰਮਚਾਰੀ ਉਧਰ ਨੱਠਿਆ ਗਿਆ ਆ, ਉਸਨੇ ਸੁਖਬੀਰ ਬਾਦਲ ਦੀ ਅੱਜ ਜਾਨ ਬਚਾਈ ਹੈ। ਸੁਖਬੀਰ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਕਰਨ ਵਾਲੇ ਦੀ ਉਸਨੇ ਬਾਂਹ ਇੱਕ ਸਾਈਡ ਤੇ ਕੀਤੀ ਹੈ, ਉਹ ਤਾਂਹ ਨੂੰ ਹੋ ਗਿਆ। ਹਾਲਾਂਕਿ ਹੁਣ ਜਿਹੜਾ ਹਥਿਆਰ ਹੈ, ਮਾਰੂ ਹਥਿਆਰ ਜਿਹਦੇ ਨਾਲ ਸੁਖਬੀਰ ਬਾਦਲ ਦੇ ਉੱਤੇ ਹਮਲਾ ਕੀਤਾ ਗਿਆ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ ਆ। ਪਰ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਕਿਹਾ ਜਾ ਰਿਹਾ ਕਿ 175 ਅਧਿਕਾਰੀ ਹੈ, ਪੁਲਿਸ ਕਰਮਚਾਰੀ ਆ। ਕੱਲ੍ਹ ਨੂੰ ਖੁਦਾ ਨਾ ਖਾਸਤਾ ਹਥਿਆਰ ਜੇ ਬੰਦਾ ਇਸ ਦਰਸ਼ਨੀ ਡਿਉਢੀ ਦੇ ਬਿਲਕੁਲ ਬਾਹਰ ਬੈਠੇ ਸੀ ਉਹ, ਜੇ ਇਥੋਂ ਤੱਕ ਹਥਿਆਰ ਪਹੁੰਚ ਜਾਂਦੇ ਨੇ ਤਾਂ ਫਿਰ ਸਵਾਲ ਵੀ ਤਾਂ ਖੜੇ ਹੁੰਦੇ ਨੇ। ਇਹ ਮੈਨੂੰ ਲੱਗਦਾ ਪ੍ਰਸ਼ਾਸਨ ਨੂੰ ਅੱਗੇ ਤੋਂ ਇਹਨਾਂ ਇੱਥੇ ਵੀ ਕੁਝ ਨਾ ਕੁਝ ਇਸ ਪੈਰੀਫੇਰੀ ਨੂੰ ਸਿਕਿਉਰ ਕਰਨ ਦੇ ਲਈ ਵੀ ਕੁਝ ਨਾ ਕੁਝ ਲਾਉਣਾ ਚਾਹੀਦਾ ਜ਼ਰੂਰੀ। ਔਰ ਸੁਖਬੀਰ ਬਾਦਲ ਦੇ ਉੱਤੇ ਹਮਲਾ ਆ। ਫਿਲਹਾਲ ਤੁਹਾਨੂੰ, ਕਿਉਂਕਿ ਤੁਸੀਂ ਦੇਖ ਰਹੇ ਹੋ ਲਗਾਤਾਰ, ਤੁਹਾਡੇ ਤੇ ਅਪਡੇਟ ਵੀ ਆ ਰਹੀ ਹੈ, ਸਾਡੇ ਨੂੰ ਦੇਖਣ ਵਾਲੇ ਨੇ, ਤੁਹਾਨੂੰ ਕੀ ਲੱਗਦਾ ਆ ਕਿ ਜਿਹੜੇ ਨਰਾਇਣ ਜਿਹੜਾ ਜਿਹਨੇ ਹਮਲਾ ਕੀਤਾ, ਨਰਾਇਣ ਚੌੜਾ, ਨਰਾਇਣ ਸਿੰਘ ਚੌੜਾ, ਇਹ ਕਿਸੇ ਕਨਸਪੀਰੇਸੀ ਤਹਿਤ ਦੇ ਹਮਲਾ ਹੋਇਆ? ਕਮੈਂਟ ਜ਼ਰੂਰ ਕਰਿਓ ਕਿ ਇਹ ਇੱਕ ਨਰਾਇਣ ਚੌੜਾ ਦਾ ਆਪਦਾ ਦਿਮਾਗ ਹੋ ਸਕਦਾ ਜਾਂ ਇਹਦੇ ਪਿੱਛੇ ਕੋਈ ਵੱਡੀ ਤਾਕਤ ਕੰਮ ਕਰ ਰਹੀ ਆ। ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਫਿਲਹਾਲ ਸੁਖਬੀਰ ਬਾਦਲ ਦੇ ਹਮਲੇ।